ਅੱਜ ਜਿਹੜਾ ਡੇਰਾ ਦਰਿਆਗਰੀ ਦੇ ਮਗਰ ਜਿਹੜਾ ਛੱਪੜ ਸੀਗਾ, ਪਿਛਲੇ ਕਈ ਦਿਨਾਂ ਤੋਂ ਇਹਦਾ ਚੱਲ ਰਿਹਾ ਜੀ, ਜਿਹੜੇ ਛੱਪੜ ਦੇ ਵਿੱਚ ਗੰਦ ਸੁੱਟਦੇ ਨਗਰ ਕੌਂਸਲ ਕੋਟਕਪੂਰਾ ਟਰਾਲੀਆਂ ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਲਿਆ ਕੇ ਸੁੱਟਦੀਆਂ। ਉਹਦੇ ਨਾਲ ਜਿਹੜੇ ਨਗਰ ਕੌਂਸਲ ਦੇ ਕਰਮਚਾਰੀ ਵੀ ਪਿਛਲੇ ਦਿਨੀ ਆਏ ਸੀਗੇ, ਨਾਲ ਭੁਪਿੰਦਰ ਸਿੰਘ ਸੱਗੂ ਨਗਰ ਕੌਂਸਲ ਪ੍ਰਧਾਨ ਵੀ ਆਏ ਸੀਗੇ। ਕਾਰਨ ਸੀਗਾ ਵੀ ਜਿਹੜਾ ਇੱਥੇ ਗੰਦ ਨਾ ਸੁੱਟਿਆ ਜਾਵੇ। ਉਹਨਾਂ ਨੇ ਵੀ ਇੱਕ ਕਿਹਾ ਸੀਗਾ ਵੀ ਗੰਦ ਨਹੀਂ ਸੁੱਟਿਆ ਜਾਵੇਗਾ। ਅੱਜ ਇਹਨਾਂ ਨੇ ਇੱਕ ਮੰਗ ਪੱਤਰ ਦਿੱਤੇ ਆ ਮਾਨਯੋਗ ਚੇਅਰਮੈਨ ਸਾਹਿਬ, ਮਨੁੱਖੀ ਅਧਿਕਾਰ ਕਮਿਸ਼ਨ, ਮੁੱਖ ਮੰਤਰੀ ਪੰਜਾਬ ਅਤੇ ਪੰਜਾਬ ਸਰਕਾਰ ਦੇ ਹੋਰ ਵੱਖ-ਵੱਖ ਵਿਭਾਗਾਂ ਨੂੰ ਭੇਜਿਆ, ਡਿਪਟੀ ਕਮਿਸ਼ਨਰ ਫਰੀਦਕੋਟ ਦੇ ਅਤੇ ਹੋਰ ਕਈ ਥਾਵਾਂ 'ਤੇ ਇਹਨਾਂ ਨੇ ਮੰਗ ਪੱਤਰ ਬਣਾ ਕੇ ਅੱਜ ਭੇਜਣੇ ਸ਼ੁਰੂ ਕੀਤੇ ਆ। ਆਓ ਗੱਲਬਾਤ ਕਰਦੇ ਹਾਂ ਵੀ ਪਿਛਲੇ ਕਿਹੜੇ ਦਿਨ ਗੱਲਬਾਤ ਹੋਈ ਸੀਗੀ, ਉਹ ਕਿੱਥੋਂ ਤੱਕ ਚਰਚਾ ਪਹੁੰਚੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਇਹ ਤੁਸੀਂ ਛੱਪੜ ਦੇ ਵਿੱਚ ਗੰਦਗੀ ਦੇ ਵੇਲੇ ਪਿੱਛ ਬੀਤੇ ਦਿਨੀ ਵੀ ਤੁਹਾਡੀ ਨਗਰ ਕੌਂਸਲ ਕੋਟਕਪੂਰਾ ਦੇ ਪ੍ਰਧਾਨ ਜੀ ਵੀ ਇੱਥੇ ਪਹੁੰਚੇ ਸੀ ਤੇ ਅੱਜ ਤੁਸੀਂ ਇਹ ਮੰਗ ਪੱਤਰ ਬਣਾਏ, ਕਿਹਨੂੰ ਕਿਹਨੂੰ ਇਹ ਮੰਗ ਪੱਤਰ ਭੇਜ ਰਹੇ ਹੋ ਤੇ ਇਹਦੇ ਵਿੱਚ ਕੀ ਕੀ ਕੁਝ ਲਿਖਿਆ?
ਇਹਦੇ ਵਿੱਚ ਇਹੀ ਲਿਖਿਆ ਜੀ, ਬਿਮਾਰੀਆਂ ਦਾ ਕਾਰਨ ਬਣਦਾ ਜਾ ਰਿਹਾ, ਸ਼ਹਿਰ ਦੇ ਜਮਾਂ ਵਿਚਾਲੇ ਕੂੜਾ ਸੁੱਟੀ ਜਾਂਦੇ ਆ, ਕੋਈ ਵੱਡੀ ਬਿਮਾਰੀ ਬਣ ਜਾਣੀ ਹੈ ਸ਼ਹਿਰ 'ਚ ਤੇ ਉਹਨੂੰ ਸਾਂਭਣਾ ਬਹੁਤ ਔਖਾ ਹੋ ਜੂ ਬਾਅਦ 'ਚ।
ਇਹ ਜਿਹੜੇ ਬੀਤੇ ਦਿਨੀ ਨਗਰ ਕੌਂਸਲ ਦੇ ਪ੍ਰਧਾਨ ਜੀ ਇੱਥੇ ਆਏ ਸੀਗੇ, ਉਹ ਤੋਂ ਬਾਅਦ 2 ਦਿਨ 3 ਦਿਨਾਂ ਬਾਅਦ ਫਿਰ ਕੂੜਾ ਫਿਰ ਸੁੱਟਣਾ ਸ਼ੁਰੂ, ਉਹ ਕਹਿੰਦੇ ਨਾਲੇ ਬੰਦ ਕਰਤਾ ਜੀ।
ਨਹੀਂ, ਕੂੜਾ ਤਾਂ ਇਹ ਸੁੱਟ ਰਹੇ ਆ, ਪਰ ਇਹ ਕਹਿੰਦੇ ਜੀ ਮਿੱਟੀ ਮੁੱਟੀ ਪਾਵਾਂਗੇ, ਡੀਟੀ ਦੀ ਕਲੀ ਜੀ ਪਾਵਾਂਗੇ। ਮਿੱਟੀ ਕਲੀ ਬਈ ਜੀ ਉਹ ਜ਼ਿਆਦੀ ਆ ਗਈ, ਅਸੀਂ ਤਾਂ ਘਰੇ ਵੀ ਲੈ ਗਏ ਬਹੁਤ ਜ਼ਿਆਦੀ।
ਉਹ ਕਲੀ ਆਈ ਆ ਜੀ? ਅੱਛਾ, ਵੀ ਇਕੱਲਾ ਖਾਨਾ ਪੂਰਤੀ ਕਰਕੇ ਵੀ ਮਤਲਬ ਦੇ ਕੇ ਨਹੀਂ ਗਏ।
ਖਾਨਾ ਪੂਰਤੀ ਨਾਂ ਲਿਆ ਵੀ ਉਹਨਾਂ ਨੇ 50 ਗੱਟਿਆਂ ਦਾ, ਵੀ ਉਹ ਦਿੱਤੀ ਕੋਈ ਨਹੀਂ ਸਾਨੂੰ। ਆਈ ਇੱਕ ਵੀ ਨਹੀਂ ਆਇਆ, ਪੰਜ ਕਿੱਥੇ ਯਾਰ।
ਅੱਛਾ, 50 ਦੇ ਗੱਟੇ 'ਚੋਂ 5 ਵੀ ਨਹੀਂ ਆਏ? ਲਓ ਜੀ, ਇਹ ਗੱਲਾਂ ਜਿਹੜੀਆਂ ਇੱਥੇ ਨਗਰ ਕੌਂਸਲ ਦੇ ਪ੍ਰਧਾਨ ਜੀ ਵੀ ਦਾਅਵਾ ਕਰ ਗਏ ਸੀਗੇ ਤੇ ਗੱਲਬਾਤ ਕਿਸੇ ਤਨ ਪੱਤਨ ਨਹੀਂ ਲੱਗੀ। ਇਹ ਬਾਈ ਜੀ ਗੱਲ ਕਰਨਗੇ। ਜਿਹੜੇ ਪਰਸੋਂ ਤੁਸੀਂ ਨਾਲ ਖੜੇ ਸੀ, ਉਦੋਂ ਕੀ ਗੱਲਬਾਤ ਹੋਈ ਸੀ ਜੀ ਇੱਥੇ?
ਪ੍ਰਧਾਨ ਜੀ ਇਹੀ ਗੱਲ ਕਹਿ ਕੇ ਗਏ ਸੀ ਵੀ ਸਫਾਈ ਹੋ ਜੂਗੀ, ਮਿੱਟੀ ਪੈ ਜੂਗੀ।
ਜੀ ਜੀ।
ਠੀਕ ਆ, ਨਾ ਤਾਂ ਹਜੇ ਤੱਕ ਕੋਈ ਮਿੱਟੀ ਆਈ ਹੈ ਤੇ ਨਾ ਸਫਾਈ ਹੋਈ ਹੈ।
ਮਿੱਟੀ ਦੀਆਂ ਕਿੰਨੀਆਂ ਕੁ ਟਰਾਲੀਆਂ ਉਹਨਾਂ ਨੇ ਕਿਹਾ ਸੀ, ਕਿੰਨੀਆਂ ਕੁ ਪੈ ਗਈਆਂ?
ਪਰ ਕੱਲ ਪਤਾ ਨਹੀਂ ਸਿੱਟੀਆਂ ਉਹਨਾਂ ਨੇ 5 ਸਿੱਟੀਆਂ ਕਿ 7 ਸਿੱਟੀਆਂ, ਇਹ ਨਹੀਂ ਸਾਨੂੰ ਪਤਾ। ਅੱਜ ਕੋਈ ਟਰੈਲੀ ਨਹੀਂ ਆਈ।
ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਬੀਤੇ ਦਿਨ ਜਿਹੜੀ ਗੱਲਬਾਤ ਹੋਈ ਸੀ ਤੇ ਉਸ ਕਿੰਨਾ ਕੁ ਜਿਹੜਾ ਨਗਰ ਕੌਂਸਲ ਕੋਟਕਪੂਰਾ ਖਰੇ ਉਤਰੀ ਆ?
ਬਿਲਕੁਲ ਨਹੀਂ ਖਰੀ ਉਤਰੀ। ਇਹਨਾਂ ਨੇ ਬਲਕਿ ਆਪਦੀ ਮਸ਼ੀਨ ਵੀ ਇੱਥੋਂ ਵਾਪਸ ਲੈ ਗਏ ਔਰ ਇਹਨਾਂ ਨੇ ਕਿਹਾ ਵੀ ਸੋਮਵਾਰ ਨੂੰ ਅਸੀਂ ਮਸ਼ੀਨ ਭੇਜਾਂਗੇ ਵਾਪਸ, ਉਹ ਮਸ਼ੀਨ ਵੀ ਨਹੀਂ ਆਈ ਇਹਨਾਂ ਕੋਲ।
ਅੱਛਾ ਜੀ।
ਔਰ ਜਿਹੜੇ ਢੇਰ ਲੱਗੇ ਆ ਉਵੇਂ ਦੇ ਉਵੇਂ ਲੱਗੇ ਆ, ਬਲਕਿ ਉਹਦੇ ਉੱਪਰ ਵੱਧ ਚੁੱਕੇ ਆ ਢੇਰ।
ਅੱਜ ਜਿਹੜੇ ਤੁਸੀਂ ਆ ਮੰਗ ਪੱਤਰ ਲਏ, ਕਿੱਥੋਂ ਕਿੱਥੋਂ ਤੱਕ ਤੁਸੀਂ ਇਹਨਾਂ ਦੀ ਨਗਰ ਕੌਂਸਲ ਕੋਟਕਪੂਰਾ ਦੇ ਜਿਹੜੇ ਝੂਠੇ ਜਿਹੜੇ ਦਾਅਵੇ ਆ, ਉਹ ਕਿੱਥੋਂ ਤੱਕ ਪਹੁੰਚਾਓਗੇ?
ਅਸੀਂ ਪੂਰਾ ਜ਼ੋਰ ਲਾ ਕੇ ਜਿੱਥੋਂ ਤੱਕ ਵੀ ਹੋ ਸਕਿਆ ਅਸੀਂ ਪਹੁੰਚਾਵਾਂਗੇ। ਅਸੀਂ ਹਿਊਮਨ ਰਾਈਟਸ ਨੂੰ ਵੀ ਕੀਤਾ ਹੈਗਾ, ਮੁੱਖ ਮੰਤਰੀ ਨੂੰ ਵੀ ਅਪਰੋਚ ਕਰਾਂਗੇ, ਸਭ ਨੂੰ ਕਰਾਂਗੇ, ਡਿਪਟੀ ਕਮਿਸ਼ਨਰ ਨੂੰ ਵੀ ਕਰਾਂਗੇ, ਸਿਹਤ ਵਿਭਾਗ ਨੂੰ ਵੀ ਕਰਾਂਗੇ, ਸਭ ਨੂੰ ਕਰਾਂਗੇ।
ਹੈਰਾਨੀ ਵਾਲੀ ਗੱਲ ਹੈ ਜੀ, ਇਕੱਲੇ ਇੱਥੇ ਦਾਅਵੇ ਕਰ ਗਏ। ਉਹ ਤੋਂ ਬਾਅਦ ਗੱਲ ਸਾਬਕਾ ਕੌਂਸਲਰ ਖੜ੍ਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜਿਹੜੇ ਇਹ ਉੱਦਣ ਸੀਗੇ ਨਗਰ ਕੌਂਸਲ ਦੇ ਪ੍ਰਧਾਨ ਜੀ ਜਦੋਂ ਆਏ ਸੀ। ਸਤਿ ਸ਼੍ਰੀ ਅਕਾਲ ਜੀ। ਉੱਦਣ ਕੀ ਸੀਗਾ ਜੀ ਮਸਲਾ ਤੇ ਅੱਜ ਫਿਰ ਕੀ ਕਿੱਥੋਂ ਤੱਕ ਇਹ ਬੂਰ ਪਿਆ ਉਹ ਗੱਲਾਂ ਤੇ?
ਕੋਈ ਬੂਰ ਨਹੀਂ ਪਿਆ, ਜਿਹੜਾ ਮਸਲਾ ਜਿਉਂ ਦਾ ਤਿਉਂ ਹੀ ਉਵੇਂ ਹੀ ਖੜਾ ਹੈਗਾ। ਜਿਹੜਾ ਆਪਣਾ ਕਮੇਟੀ ਦੇ ਸੈਂਟਰੀ ਇੰਸਪੈਕਟਰ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਹੁਣ ਜਿਹੜਾ ਕੰਮ ਕਰਾਂਗੇ, ਉਹ ਤਰੀਕੇ ਨਾਲ ਕਰਾਂਗੇ ਵੀ ਜਿਹੜਾ ਦੋ ਟਰਾਲੀਆਂ ਮਿੱਟੀ ਦੀਆਂ ਤੇ ਥੱਲੇ ਕੂੜਾ ਸਿੱਟ ਕੇ ਉੱਤੇ ਨਾਲ ਦੀ ਨਾਲ ਮਿੱਟੀ ਨਾਲ ਢੱਕ ਕੇ ਫਿਰ ਕਰਾਂਗੇ।
ਜੀ।
ਬਸ ਕੋਈ ਮਿੱਟੀ ਨਹੀਂ, ਕੋਈ ਕੁਛ ਨਹੀਂ, ਬਸ ਉਵੇਂ ਸਾਰਾ ਕੁਝ ਖਲਾਰਾ ਪਿਆ ਹੋਇਆ। ਉੱਦਣ ਤੋਂ ਹੀ JCB ਲੱਗੀ ਸੀ ਉਸ ਦਿਨ, ਅਤੇ ਉਸ ਤੋਂ 3 ਦਿਨ ਹੋ ਗਏ ਕੋਈ JCB ਨਹੀਂ, ਟਰਾਲੀਆਂ ਕੂੜਾ ਸਿੱਟ ਰਹੀਆਂ, ਉਵੇਂ ਦੇ ਉਵੇਂ ਖਲਾਰਾ ਪੈ ਰਿਹਾ ਅਤੇ ਕੋਈ ਧੱਕ ਨਹੀਂ ਰਿਹਾ, ਕੋਈ ਕੁਛ ਨਹੀਂ, ਬਸ ਖਾਨਾ ਪੂਰਤੀ ਹੈ।
ਜਿਹੜੀ ਉਸ ਦਿਨ ਤੁਸੀਂ ਸੰਘਰਸ਼ ਕੀਤਾ ਸੀਗਾ, ਉਹ ਸੰਘਰਸ਼ ਤੋਂ ਬਾਅਦ ਜੇ ਇੱਕ ਦਿਨ ਹੀ ਉਹਦਾ ਜਲਵਾ ਰਿਹਾ, ਉਹ ਤੋਂ ਬਾਅਦ ਵੀ ਜਿਹੜੀਆਂ ਗੱਲਾਂ ਉਹਨਾਂ ਕਰਕੇ ਗਏ ਸੀ ਉਹ ਤੇ ਪੂਰੇ ਨਹੀਂ ਉਤਰੇ। ਤੁਸੀਂ ਕੀ ਕਹਿੰਦੇ ਹੋ ਜੀ ਇਹਦੇ ਬਾਰੇ?
ਜੀ ਐਂ ਤਾਂ ਇਹੀ ਆ ਵੀ ਆਪਦੇ ਢਿੱਡ ਭਰੀ ਜਾਂਦੇ ਆ, ਸਾਡੇ ਲੋਕਾਂ ਨੂੰ ਮੁਸੀਬਤ ਚ ਪਾਈ ਜਾਂਦੇ ਆ।
ਜੀ।
ਕੋਈ ਆ ਕੇ ਬੰਦਾ ਕੋਈ ਅਫਸਰ ਨਹੀਂ ਵੇਖਦਾ, ਕੋਈ ਉਹ ਨਹੀਂ ਆਉਂਦਾ, ਕੋਈ SDM ਨਹੀਂ ਆਉਂਦਾ ਇੱਥੇ।
ਜਿਹੜੀ ਗੰਦੀ ਬਦਬੂ ਇੱਥੋਂ ਮਾਰਦੀ ਹੈ ਕਦੀ।
ਹਾਂ, ਉਹ ਡਰਦੇ ਕੇ ਭੱਜਦੇ ਆ ਵੀ ਬਦਬੂ ਸਾਡੇ ਲੋਕਾਂ ਵਾਸਤੇ ਤਾਂ ਉਹ ਸਮੈਲ ਹੈ, ਇੱਕ ਤਰ੍ਹਾਂ ਸੈਂਟ ਹੈ।
ਹਾਂ, ਹੈਰਾਨੀ ਵਾਲੀ ਗੱਲ ਹੈ ਜੀ।
ਉਹਨਾਂ ਵਾਸਤੇ ਬਦਬੂ।
ਇਹ ਵੀ ਕੋਟਕਪੂਰੇ ਦੇ ਬਾਸ਼ਿੰਦੇ ਨੇ, ਇਹਨਾਂ ਨੇ ਕਿਤੇ ਨਾ ਕਿਤੇ ਵੋਟਾਂ ਪਾ ਕੇ ਕੋਈ MLA, ਵਿਧਾਇਕ, ਨਗਰ ਕੌਂਸਲ ਦੇ ਮੈਂਬਰ ਬਣਾਏ ਹੋਣਗੇ, ਪਰ ਇਹਨਾਂ ਨੂੰ ਨਗਰ ਕੌਂਸਲ ਜਾਂ ਕੋਟਕਪੂਰੇ ਦੇ ਵਿਧਾਇਕ ਹੀ ਸਮਝ ਲਈਏ, ਜਿਨ੍ਹਾਂ ਦੀ ਮੁੱਖ ਇਹ ਹਲਕਾ, ਉਹ ਇਹਨਾਂ ਨੂੰ ਹਲਕੇ ਦੇ ਨਾਗਰਿਕ ਨਹੀਂ ਸਮਝਦੇ। ਇੱਕ ਜਿਹੜੀ ਉਹਨਾਂ ਨੇ ਨਗਰ ਕੌਂਸਲ ਦੇ ਪ੍ਰਧਾਨ ਜੀ ਕਹਿੰਦੇ ਵੀ ਇਹ ਤਾਂ ਜਿਹੜਾ ਛੱਪੜ ਭਰ ਗਿਆ, ਉਹ ਫਿਰ ਤੁਸੀਂ ਕਹਿੰਦੇ ਹੋ ਵੀ ਉਹ ਛੱਪੜ ਦੇ ਵਿੱਚ ਭਰਨ ਦੇ ਵਿੱਚ ਫਿਰ ਛੱਪੜ 'ਚ ਕੂੜਾ ਸੁੱਟ ਰਹੇ ਆ।
ਹਾਂਜੀ, ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਸਾਹਮਣੇ ਹੀ ਵੇਖ ਲਓ ਜੀ।
ਬੀਤੇ ਦਿਨੀ ਨਗਰ ਕੌਂਸਲ ਦੇ ਜਦੋਂ ਪ੍ਰਧਾਨ ਜੀ ਇੱਥੇ ਆਏ ਸੀ, ਉਹਨਾਂ ਨੇ ਆਖਿਆ ਸੀ ਵੀ ਇਹਦੇ ਵਿੱਚ ਬਿਲਕੁਲ ਵੀ ਜਗ੍ਹਾ ਨਹੀਂ ਬਚੀ ਛੱਪੜ 'ਚ ਕੂੜਾ ਸੁੱਟਣ ਦੀ, ਤੇ ਤੁਸੀਂ ਅੱਜ ਕਹਿ ਰਹੇ ਹੋ ਵੀ ਛੱਪੜ 'ਚ ਕੂੜਾ ਫਿਰ ਸੁੱਟਿਆ ਜਾ ਰਿਹਾ।
ਛੱਪੜ 'ਚ ਕੂੜਾ, ਇਹ ਗੱਲ ਹੋਈ ਸੀ ਨਾ ਵੀ ਮਾੜਾ ਮੋਟਾ ਕੂੜਾ ਸੁੱਟਾਂਗੇ ਜਿਹੜਾ ਵੀ ਹੈਗਾ, ਕਿੰਨੇ ਦਿਨ ਸਾਡੇ ਕੋਲ ਪ੍ਰਬੰਧ ਨਹੀਂ ਹੁੰਦਾ, ਤੇ ਅਸੀਂ ਬਰਾਬਰ ਕਲੀ ਵੀ ਪਾਵਾਂਗੇ ਉੱਤੇ ਤੇ ਮਿੱਟੀ ਦੀਆਂ ਟਰਾਲੀਆਂ ਸੁੱਟਾਂਗੇ। ਤੇ ਨਾ ਤਾਂ ਇਹਨਾਂ ਨੇ ਕੋਈ ਬਾਹਲਾ ਮਿੱਟੀ ਦੇ ਕੋਈ ਟਰਾਲੀਆਂ ਸੁੱਟੀਆਂ ਤੇ ਕਲੀ ਦਾ ਤਾਂ ਇੱਕ ਗੱਟਾ ਵੀ ਨਹੀਂ ਆਇਆ।
ਬਸ ਦੇ ਜਿਹੜੇ ਦਾਅਵਿਆਂ ਦੀ ਜਿਹੜੀ
ਤੇ ਮੱਖੀਆਂ ਤੁਸੀਂ ਬੇਹਿਸਾਬੀਆਂ ਇੰਨੀਆਂ ਕੁ ਮੱਖੀਆਂ ਹੋਈਆਂ ਪਈਆਂ ਬੇਹਿਸਾਬ, ਆਹ ਵੇਖੋ ਮੇਰੇ ਮੂੰਹ ਤੇ ਹੀ ਬੈਠੀ ਜਾਂਦੀਆਂ।
ਆ ਤੁਸੀਂ ਵੇਖੋ ਮੱਖੀਆਂ ਭਿਣਕੀ ਜਾਂਦੀ ਹੈ।
ਇਹ ਜਿਹੜੀ ਉਹਨਾਂ ਨੇ ਦਾਅਵੇ ਕੀਤੇ ਆ, ਇਹਦੇ ਬਸ ਸਿਰ ਖੋਖਲੇ ਸਾਬਤ ਹੋ ਗਏ।
ਬਿਲਕੁਲ।
ਤੇ ਤੁਸੀਂ ਇਹ ਸੰਘਰਸ਼ ਜਾਰੀ ਰੱਖੋਗੇ?
ਸੰਘਰਸ਼ ਬਾਈ ਜੀ, ਅਸੀਂ ਤਾਂ ਮਰਦੇ ਹੁਣ ਕੀ ਨਾ ਕਰੀਏ, ਕੰਮ ਕਰੀਏ ਕਿ ਇਹਨਾਂ ਨਾਲ ਲੜੀਏ?
ਮਿਹਨਤ ਆ ਸਾਡੀ ਤਾਂ।
ਆ ਮਰਦੇ ਪਏ ਹੁਣ, ਬਿਮਾਰੀਆਂ ਨਾਲੋਂ ਚੰਗਾ ਤਾਂ ਫਿਰ ਇਹਨਾਂ ਨਾਲ ਲੜ ਕੇ ਹੀ ਮਰਾਂਗੇ।